ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। JJ Home sale Market ਤੇ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਨਵੀਂ ਇਮਾਰਤ ਹੈ ਜੀ ਘਰ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਘਰ ਬਣਿਆ ਹੋਇਆ ਜੀ। ਪੂਰੇ ਘਰ ਦੇ ਵਿੱਚ ਪੱਕਾ ਫਰਸ਼ ਲੱਗਿਆ ਹੋਇਆ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ ਕਿੰਨਾ ਖੁੱਲ੍ਹਾ ਲੌਬੀ ਏਰੀਆ ਜੀ। ਇੱਕ ਕਨਾਲ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ ਤਕਰੀਬਨ, ਮਾਲਕਾਂ ਦਾ ਕਹਿਣਾ ਹੈ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਨਵੀਂ ਇਮਾਰਤ ਬਣੀ ਹੋਈ ਆ। ਬਹੁਤ ਖੁੱਲ੍ਹੇ ਡੁੱਲੇ ਬੈੱਡਰੂਮ ਤੇ ਲੌਬੀ ਦਾ ਏਰੀਆ ਜੀ। ਡਰਾਇੰਗ ਰੂਮ ਦਾ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਘੱਟ ਬਜਟ ਤੇ ਆਪਾਂ ਨੂੰ ਇਹ ਘਰ ਮਿਲ ਜੂ ਦੋਸਤੋ। ਕੋਠੀ ਟਾਈਪ ਨਕਸ਼ੇ ਨਾਲ ਬਹੁਤ ਵਧੀਆ ਇਹ ਸਿੰਗਲ ਸਟੋਰੀ ਘਰ ਤਿਆਰ ਕੀਤਾ ਹੋਇਆ ਜੀ। ਮਾਲਕਾਂ ਵੱਲੋਂ ਵਧੀਆ ਗੇਟ ਗਰਿੱਲਾਂ ਲਗਵਾਈਆਂ ਹੋਈਆਂ ਨੇ ਜੀ। ਘਰ ਦਾ ਬਾਕੀ ਕੰਮ ਅਜੇ ਹੋਣ ਵਾਲਾ ਹੈ ਜੀ। ਸੋ ਦੋਸਤੋ, ਰਜਿਸਟਰੀ ਵਾਲੀ ਜਗ੍ਹਾ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਇੱਕ ਕਨਾਲ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਕਮਰੇ ਤੁਸੀਂ ਦੇਖ ਸਕਦੇ ਹੋ ਜੀ ਘਰ ਦੇ, ਜੋ ਬੈੱਡਰੂਮ ਨੇ ਕਿੰਨੇ ਖੁੱਲ੍ਹੇ ਡੁੱਲੇ ਜੋ ਜਗ੍ਹਾ ਦੇ ਵਿੱਚ ਬਣੇ ਹੋਏ ਨੇ ਜੀ। ਪੱਕੀਆਂ ਪੌੜੀਆਂ ਨੇ ਜੀ ਲੌਬੀ ਏਰੀਏ ਦੇ ਵਿੱਚੋਂ, ਤੁਸੀਂ ਚੈੱਕ ਕਰ ਸਕਦੇ ਹੋ। ਘਰ ਦਾ ਜੋ ਸਟੋਰ ਰੂਮ ਹੈ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਖੁੱਲ੍ਹਾ ਡੁੱਲਾ ਬਣਾਇਆ ਹੋਇਆ ਜੀ। ਤਕਰੀਬਨ ਇੱਕ ਕਨਾਲ ਦੇ ਵਿੱਚ ਇਹ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਜੋ ਕੋਠੀ ਬਣੀ ਹੋਈ ਹੈ ਦੋਸਤੋ। ਘਰ ਦੇ ਜੋ ਫਰੰਟ ਸਾਈਡ ਦੇ ਉੱਪਰ ਤੁਸੀਂ ਵਿਹੜਾ ਦੇਖ ਸਕਦੇ ਹੋ ਜੀ, ਤਕਰੀਬਨ ਬਹੁਤ ਖੁੱਲ੍ਹਾ ਵਿਹੜਾ ਹੈ ਜੀ। ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰੋ ਜੀ। ਇੱਕ ਸਾਈਡ ਜੋ ਟਾਇਲਟ ਤੇ ਬਾਥਰੂਮ ਬਣੇ ਹੋਏ ਨੇ ਜੀ ਵਿਹੜੇ ਦੇ ਵਿੱਚ। ਮਾਲਕਾਂ ਦੀ ਮਜਬੂਰੀ ਹੈ ਜੀ ਘਰ ਵੇਚਣਾ। ਘਰ ਦੇ ਵਿੱਚ ਮਾਲਕਾਂ ਵੱਲੋਂ ਰਿਹਾਇਸ਼ ਨਹੀਂ ਕੀਤੀ ਗਈ ਜੀ, ਜਿਸ ਕਰਕੇ ਮਾਲਕ ਘਰ ਵੇਚ ਰਹੇ ਨੇ ਜੀ। ਵਿਹੜਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕੋਠੀ ਦੇ ਵਿੱਚ ਕਿੰਨਾ ਖੁੱਲ੍ਹਾ ਡੁੱਲ੍ਹਾ ਹੈ ਜੀ। ਜਿੰਨਾ ਵੀ ਦਰਵਾਜ਼ਿਆਂ ਦਾ, ਗੇਟ ਗਰਿੱਲਾਂ ਦਾ ਕੰਮ ਹੈ ਜੀ ਘਰ ਦੇ ਵਿੱਚ, ਕੋਠੀ ਦੇ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਇੱਕ ਕਿਚਨ ਜੋ ਬਾਹਰ ਆ ਜਾਂਦਾ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਤੇ ਇੱਕ ਸਾਈਡ ਵਿਹੜੇ ਦੇ ਵਿੱਚ ਡੰਗਰ ਪਸ਼ੂਆਂ ਲਈ ਬਰਾਂਡਾ ਜੋ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ। ਸੋ ਦੋਸਤੋ, ਜੋ ਰੇਟ ਰੱਖਿਆ ਗਿਆ ਮਾਲਕਾਂ ਵੱਲੋਂ ਘਰ ਦਾ ਪੱਚੀ ਲੱਖ ਰੁਪਈਆ ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਜੀ ਸਕਰੀਨ ਤੇ ਚੱਲ ਰਿਹਾ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਤੇ ਘਰ ਖਰੀਦਣਾ ਹੈ ਜੀ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਸੋ ਪੱਚੀ ਲੱਖ ਰੁਪਈਆ ਘਰ ਦੀ ਡਿਮਾਂਡ ਹੈ ਜੀ। ਇੱਕ ਕਨਾਲ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਇਹ ਘਰ ਹੈ ਜੀ। ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰੋ ਜੀ, ਰੇਟ ਦੇ ਵਿੱਚ ਮਾਣ ਤਾਣ ਮੌਕੇ ਤੇ ਕਰ ਦਿੱਤਾ ਜਾਵੇਗਾ। ਸੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ ਜੀ। ਤੁਸੀਂ ਦੇਖ ਸਕਦੇ ਹੋ ਜੀ ਬਰਾਂਡਾ ਕਿੰਨਾ ਖੁੱਲ੍ਹਾ ਡੁੱਲ੍ਹਾ ਹੈ ਜੀ। ਸੋ ਇੱਕ ਕਨਾਲ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ ਰਜਿਸਟਰੀ ਵਾਲਾ। ਪਾਣੀ ਦੀ ਸਪਲਾਈ ਲਈ ਵਾਟਰ ਮੋਟਰ ਲੱਗੀ ਹੋਈ ਹੈ ਜੀ, ਸਮਰਸੀਬਲ ਪੰਪ ਘਰ ਦੇ ਵਿੱਚ। ਘਰ ਦੇ ਵਿੱਚ ਜਿੰਨਾ ਵੀ ਪਾਣੀ ਦੀ ਪਾਈਪਲਾਈਨ ਦਾ ਕੰਮ ਹੈ ਜੀ, ਬਿਜਲੀ ਦਾ ਕੰਮ ਹੈ, ਸਾਰਾ ਪ੍ਰੋਪਰ ਤਰੀਕੇ ਨਾਲ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਸੋ ਦੋਸਤੋ, ਇਸੇ ਵੀਡੀਓ ਦੇ ਨਾਲ ਇੱਕ ਘਰ ਆਪਾਂ ਹੋਰ ਦਿਖਾਵਾਂਗੇ ਤੁਹਾਨੂੰ ਜੀ, ਵੀਡੀਓ ਦੇ ਨਾਲ ਬਣੇ ਰਹਿਓ। ਉਸ ਘਰ ਦੀ ਵੀ ਜਾਣਕਾਰੀ, ਮਾਲਕਾਂ ਦਾ ਮੋਬਾਈਲ ਨੰਬਰ ਤੇ ਘਰ ਕਿਸ ਜਗ੍ਹਾ, ਪੂਰੀ ਤੁਹਾਨੂੰ ਜਾਣਕਾਰੀ ਦੇਵਾਂਗੇ। ਵੀਡੀਓ ਦੇ ਨਾਲ ਬਣੇ ਰਹਿਓ।
ਕੋਠੀ ਨੂੰ ਜੋ ਗਲੀ ਲੱਗਦੀ ਹੈ ਜੀ, ਤਕਰੀਬਨ ਤੁਸੀਂ ਦੇਖ ਸਕਦੇ ਹੋ ਵੀਹ ਫੁੱਟ ਚੌੜੀ ਗਲੀ ਦੇ ਵਿੱਚ ਕੋਠੀ ਹੈ ਜੀ। ਦੋਸਤੋ, ਘਰ ਦੀ ਜੋ ਮੇਨ ਐਂਟਰੀ ਨੂੰ ਗੇਟ ਹੈ ਜੀ, ਤੁਸੀਂ ਦਸ ਫੁੱਟ ਚੌੜਾ ਦੇਖ ਸਕਦੇ ਹੋ। ਪੂਰੇ ਘਰ ਦੇ ਵਿੱਚ ਟਾਇਲ ਦਾ ਫਰਸ਼ ਜੋ ਲੱਗਿਆ ਹੋਇਆ ਜੀ, ਚੈੱਕ ਕਰ ਸਕਦੇ ਹੋ। ਪੋਰਚ ਏਰੀਏ ਦੇ ਵਿੱਚ ਜੋ ਛੱਤ ਨੂੰ ਪੀਓਪੀ ਦਾ ਕੰਮ ਕਰਵਾਇਆ ਗਿਆ ਜੀ, ਦੇਖੋ ਕਿੰਨਾ ਸੋਹਣਾ ਮਾਲਕਾਂ ਵੱਲੋਂ ਕਰਵਾਇਆ ਗਿਆ। ਸਭ ਤੋਂ ਫਰੰਟ ਸਾਈਡ ਤੇ ਹੀ ਜੋ ਬਾਥਰੂਮ ਵੇਖਣ ਨੂੰ ਮਿਲ ਜੂਗਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਬਾਥਰੂਮ ਬਹੁਤ ਵਧੀਆ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਪੂਰੇ ਘਰ ਦੇ ਵਿੱਚ ਜੋ ਟਾਇਲ ਦਾ ਫਰਸ਼ ਲੱਗਿਆ ਹੋਇਆ ਜੀ, ਨਾਲੇ ਜੋ ਇੱਕ ਤੁਹਾਨੂੰ ਡਰਾਇੰਗ ਰੂਮ ਦੇਖਣ ਨੂੰ ਮਿਲ ਜੂਗਾ ਦੋਸਤੋ। ਦੋਸਤੋ, ਰਜਿਸਟਰੀ ਵਾਲਾ ਘਰ ਹੈ ਜੀ, ਪੰਜ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਡਬਲ ਸਟੋਰੀ ਕੋਠੀ ਟਾਈਪ ਘਰ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਓਪਨ ਕਿਚਨ ਹੈ ਜੀ ਲੌਬੀ ਏਰੀਏ ਦੇ ਵਿੱਚ। ਕਿਚਨ ਦੇ ਵਿੱਚ ਸੈਲਫਾਂ ਦੇ ਉੱਪਰ ਜੋ ਕੱਪ ਬੋਰਡ ਦਾ ਕੰਮ ਹੈ ਜੀ ਜਾਂ ਗ੍ਰੇਨਾਈਟ ਦੇ ਪੱਥਰ ਦਾ ਕੰਮ ਹੈ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਵਧੀਆ ਡਿਜ਼ਾਈਨ ਕੀਤਾ ਗਿਆ ਜੀ ਮਾਲਕਾਂ ਵੱਲੋਂ। ਦੋ ਬੈੱਡਰੂਮ ਨੇ ਜੀ ਘਰ ਦੇ ਵਿੱਚ, ਖੁੱਲ੍ਹੇ ਡੁੱਲੇ ਬੈੱਡਰੂਮ ਨੇ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਪੂਰੇ ਘਰ ਦੇ ਵਿੱਚ ਜਿੰਨਾ ਵੀ ਦੋਸਤੋ ਰੰਗ ਰੋਗਨ ਦਾ ਕੰਮ ਹੈ ਜੀ, ਮਾਲਕਾਂ ਵੱਲੋਂ ਵਧੀਆ ਪੀਓਪੀ ਕਰਵਾਈ ਗਈ ਹੈ। ਛੱਤਾਂ ਦੇ ਉੱਪਰ ਜਿੰਨਾ ਵੀ ਪੀਓਪੀ ਦਾ ਡਾਊਨ ਸੀਲਿੰਗ ਦਾ ਕੰਮ ਹੈ ਜੀ, ਬਹੁਤ ਵਧੀਆ ਢੰਗ ਨਾਲ ਮਾਲਕਾਂ ਨੇ ਕਰਵਾਇਆ ਹੋਇਆ ਜੀ। ਪੰਜ ਮਰਲੇ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਬਾਥਰੂਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਸਿਰ ਤੋਂ ਲੈ ਕੇ ਪੈਰਾਂ ਤੱਕ ਮਾਲਕਾਂ ਵੱਲੋਂ ਟਾਇਲ ਜੋ ਲਗਵਾਈ ਗਈ ਹੈ। ਵੈਂਟੀਲੇਸ਼ਨ ਦਾ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਹਵਾਦਾਰ ਘਰ ਹੈ ਪੂਰਾ। ਸੋ ਦੋਸਤੋ, ਪੰਜ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਖਾਲਸਾ ਕਲੋਨੀ ਫਿਰੋਜ਼ਪੁਰ ਸਿਟੀ ਦੇ ਵਿੱਚ ਆਪਾਂ ਨੂੰ ਦੋਸਤੋ ਇਹ ਘਰ ਵੇਖਣ ਨੂੰ ਮਿਲ ਜੂਗਾ। ਕਿਸੇ ਵੀ ਭੈਣ ਭਾਈ ਨੇ ਘਰ ਖਰੀਦਣਾ ਤਾਂ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਮਾਲਕਾਂ ਦਾ ਜੋ ਨੰਬਰ ਹੈ ਜੀ ਸਕਰੀਨ ਤੇ ਚੱਲ ਰਿਹਾ ਦੋਸਤੋ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲ ਕਰੋ ਤੇ ਘਰ ਦੀ ਬਾਕੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਦੋਸਤੋ, ਖੁੱਲ੍ਹਾ ਡੁੱਲਾ ਹਵਾਦਾਰ ਘਰ ਹੈ ਜੀ, ਡਬਲ ਸਟੋਰੀ ਘਰ ਆ ਬਣਿਆ ਹੋਇਆ ਜੀ ਇਹ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਘਰ ਦਾ ਜੋ ਰੇਟ ਆ ਮਾਲਕਾਂ ਵੱਲੋਂ ਬਿਆਲੀ ਲੱਖ ਰੁਪਈਆ ਰੇਟ ਰੱਖਿਆ ਗਿਆ ਜੀ। ਬਾਕੀ ਮਾਲਕਾਂ ਦਾ ਕਹਿਣਾ ਜੀ ਮੌਕੇ ਤੇ ਵਾਧ ਘਾਟ ਮਾਣ ਤਾਣ ਜੋ ਕਰ ਦਿੱਤਾ ਜਾਵੇਗਾ ਰੇਟ ਦੇ ਵਿੱਚ। ਪੱਕੀਆਂ ਪੌੜੀਆਂ ਨੇ ਜੀ ਘਰ ਨੂੰ, ਤੁਸੀਂ ਦੇਖ ਸਕਦੇ ਹੋ। ਪੂਰੇ ਘਰ ਦੇ ਵਿੱਚ ਜੋ ਪੱਥਰ ਦਾ ਜੋ ਟਾਇਲ ਦਾ ਕੰਮ ਮਾਲਕਾਂ ਨੇ ਕਰਵਾ ਰੱਖਿਆ ਜੀ। ਦੋਸਤੋ, ਘਰ ਦੇ ਵਿੱਚ ਆਪਾਂ ਨੂੰ ਦੋ ਬੈੱਡਰੂਮ ਵੇਖਣ ਨੂੰ ਮਿਲ ਜਾਣਗੇ ਤੇ ਤਿੰਨ ਬਾਥਰੂਮ ਬਣੇ ਹੋਏ ਨੇ ਜੀ। ਇੱਕ ਸਟੋਰ ਹੈ ਜੀ ਬਹੁਤ ਵਧੀਆ, ਓਪਨ ਕਿਚਨ ਹੈ ਜੀ, ਲੌਬੀ ਏਰੀਆ ਤੇ ਪੋਰਚ ਦਾ ਏਰੀਆ ਦੋਸਤੋ। ਡਬਲ ਸਟੋਰੀ ਪੰਜ ਮਰਲੇ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਸੋ ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਜੋ ਆਪਣਾ ਡਬਲ ਸਟੋਰੀ ਘਰ ਆ, ਇਹ ਛੱਤ ਦੇ ਉੱਪਰ ਜੋ ਰੂਮ ਪਾਇਆ ਗਿਆ ਜੀ ਮਾਲਕਾਂ ਵੱਲੋਂ, ਤੁਸੀਂ ਚੈੱਕ ਕਰ ਸਕਦੇ ਹੋ। ਪੂਰੀ ਛੱਤ ਦੇ ਉੱਪਰ ਫਰਸ਼ ਲੱਗਿਆ ਹੋਇਆ ਜੀ, ਪੱਕਾ ਜੰਗਲਿਆਂ ਦਾ ਕੰਮ ਹੈ ਜੀ।
ਜਿੰਨਾ ਵੀ ਗਰਿੱਲਾਂ ਦਾ ਕੰਮ ਹੈ ਜੀ, ਜੰਗਲਿਆਂ ਦੇ ਉੱਪਰ ਲੋਹੇ ਦੀ ਗਰਿੱਲ ਲਗਵਾ ਕੇ ਮਾਲਕਾਂ ਨੇ ਕੰਮ ਕਰਵਾਇਆ। ਗਲੀ ਤੁਸੀਂ ਦੇਖ ਸਕਦੇ ਹੋ ਜੀ, ਤਕਰੀਬਨ ਵੀਹ ਫੁੱਟ ਚੌੜੀ ਜੋ ਘਰ ਨੂੰ ਗਲੀ ਲੱਗਦੀ ਹੈ ਜੀ। ਸੋ ਪੰਜ ਮਰਲੇ ਰਜਿਸਟਰੀ ਵਾਲੀ ਜਗ੍ਹਾ 'ਚ ਘਰ ਹੈ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਆ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਦੋਸਤੋ, ਘਰ ਦੇ ਵਿੱਚ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ ਪਾਣੀ ਦੇ ਲਈ। ਜਿੰਨਾ ਵੀ ਘਰ ਦੇ ਵਿੱਚ ਜੋ ਵਾਟਰ ਸਪਲਾਈ ਲਈ ਪਾਈਪਲਾਈਨ ਹੈ ਜੀ ਜਾਂ ਇਲੈਕਟ੍ਰੀਸਿਟੀ ਦਾ ਕੰਮ ਹੈ ਜੀ, ਪ੍ਰੋਪਰ ਮਾਲਕਾਂ ਵੱਲੋਂ ਕਰਵਾ ਰੱਖਿਆ। ਦੋਸਤੋ, ਘਰ ਬਹੁਤ ਵਧੀਆ ਲੋਕੇਸ਼ਨ ਦੇ ਵਿੱਚ ਫਿਰੋਜ਼ਪੁਰ ਸਿਟੀ ਦੇ ਵਿੱਚ ਬਣਿਆ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਬਹੁਤ ਵਧੀਆ ਜੀ, ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਬਿਆਲੀ ਲੱਖ ਰੁਪਈਆ ਮਾਲਕਾਂ ਵੱਲੋਂ ਘਰ ਦੀ ਜੋ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਜੋ ਰੇਟ ਦੇ ਵਿੱਚ ਮਾਣ ਤਾਣ ਹੈ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਸੋ ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਜੀ, ਤੁਸੀਂ ਸਿੱਧੀ ਗੱਲਬਾਤ ਮਾਲਕਾਂ ਦੇ ਨਾਲ ਕਰ ਸਕਦੇ ਹੋ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਲਗਵਾਉਣਾ ਚਾਹੁੰਦੇ ਹੋ ਜੀ, ਤਾਂ ਸਾਡਾ WhatsApp ਜੋ ਨੰਬਰ ਹੈ ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ ਜੀ। ਤੁਸੀਂ ਸਾਨੂੰ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਤੁਸੀਂ ਸਾਨੂੰ ਘਰ ਦੀ ਪੂਰੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਜੋ ਲਗਾ ਦਾਂਗੇ ਜੀ। ਸੋ ਦੋਸਤੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ, ਤਾਂ ਜੋ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਜੀ। ਸੋ ਆਸ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਏਗੀ, ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।